ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Vangaar TV ਤੇ ਅੱਜ ਮੈਂ ਗੱਲ ਕਰਨ ਜਾ ਰਹੀ ਹਾਂ ਸੈਯਦ ਅਦੀਲ ਹੁਸੈਨ, ਇੱਕ ਕਸ਼ਮੀਰੀ ਮੁਸਲਮਾਨ ਜਿਸ ਨੇ ਪਹਿਲਗਾਮ ਦੇ ਵਿੱਚ ਸੈਲਾਨੀਆਂ ਦੀ ਜਾਨ ਬਚਾਉਂਦੇ ਹੋਏ ਆਪਣੀ ਜਾਨ ਦੇ ਦਿੱਤੀ। ਸੈਯਦ ਅਦੀਲ ਹੁਸੈਨ ਇੱਕ ਕਸ਼ਮੀਰੀ ਮੁਸਲਮਾਨ ਸੀ। 22 ਅਪ੍ਰੈਲ 2025 ਨੂੰ ਪਹਿਲਗਾਮ ਦੇ ਬੈਸਰਨ ਮੀਡੋ ਵਿੱਚ ਇੱਕ ਦਿਲ ਦਹਿਲਾਉਣ ਵਾਲੇ ਅਣਪਛਾਤੇ ਹਮਲਾਵਰਾਂ ਵੱਲੋਂ ਕੀਤੇ ਗਏ ਹਮਲੇ ਨੇ 26 ਜਾਨਾਂ ਖੋਹ ਲਈਆਂ। ਮਰਨ ਵਾਲਿਆਂ ਵਿੱਚ ਸੈਲਾਨੀ ਸਨ, ਹਿੰਦੂ, ਈਸਾਈ ਅਤੇ ਵਿਦੇਸ਼ੀ ਨਾਗਰਿਕ। ਪਰ ਇਸ ਦੁਖਾਂਤ ਵਿੱਚ ਇੱਕ ਨਾਮ ਸੀ ਜਿਸ ਨੇ ਸੈਲਾਨੀਆਂ ਨੂੰ ਬਚਾਉਂਦੇ ਹੋਏ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ: ਸੈਯਦ ਅਦੀਲ ਹੁਸੈਨ ਸ਼ਾਹ। ਅਦੀਲ ਇੱਕ 30 ਸਾਲ ਦਾ ਕਸ਼ਮੀਰੀ ਮੁਸਲਮਾਨ ਸੀ ਜਿਸ ਨੇ ਅਣਪਛਾਤੇ ਹਮਲਾਵਰਾਂ ਦੇ ਹੱਥੋਂ ਜਾਨ ਗਵਾ ਦਿੱਤੀ। ਅਦੀਲ ਦੇ ਮਾਤਾ ਜੀ ਦੀ ਸੋਸ਼ਲ ਮੀਡੀਆ ਤੇ ਇੱਕ ਇੰਟਰਵਿਊ ਵੀਡੀਓ ਵਾਇਰਲ ਹੋਈ, ਜਿਸ ਦੇ ਵਿੱਚ ਉਹ ਰੋਂਦੇ ਹੋਏ ਦੱਸਦੇ ਨੇ ਕਿ ਅਦੀਲ ਦੀ ਕੁਰਬਾਨੀ ਨੂੰ ਕਿਸੇ ਵੀ ਵੱਡੇ ਨਿਊਜ਼ ਚੈਨਲ ਨੇ ਨਹੀਂ ਦਿਖਾਇਆ।
हिंदुस्तान के किसी चैनल, इंटरनेशनल किसी चैनल ने आदिल का नाम नहीं लिया। इस बात का बड़ा दुख है, बहुत ज्यादा दुख है इस बात का।
ਅਦੀਲ ਅਨੰਤਨਾਗ ਜ਼ਿਲ੍ਹੇ ਦੇ ਹਪਨਤਾਰ ਪਿੰਡ ਦਾ ਰਹਿਣ ਵਾਲਾ ਸੀ। ਇੱਕ ਸਧਾਰਨ ਪੋਨੀ ਵਾਲਾ ਸੀ ਜਿਸ ਦੀ ਦਿਹਾੜੀ 300 ਤੋਂ 500 ਰੁਪਏ ਸੀ, ਜਿਸ ਦੇ ਨਾਲ ਉਹ ਆਪਣੇ ਮਾਪਿਆਂ, ਪਤਨੀ ਅਤੇ ਦੋ ਛੋਟੀਆਂ ਭੈਣਾਂ ਦਾ ਇਕਲੌਤਾ ਸਹਾਰਾ ਸੀ। ਉਸ ਦਾ ਸੁਪਨਾ ਸੀ ਆਪਣੀਆਂ ਭੈਣਾਂ ਦੇ ਵਿਆਹ ਲਈ ਪੈਸੇ ਜੋੜਨਾ। ਬੈਸਰਨ ਮੀਡੋ ਦੇ ਵਿੱਚ ਅਦੀਲ ਸੈਲਾਨੀਆਂ ਨੂੰ ਘੋੜਿਆਂ ਤੇ ਸੈਰ ਕਰਵਾਉਂਦਾ ਸੀ, ਪਰ ਕਿਸੇ ਨੇ ਨਹੀਂ ਸੀ ਸੋਚਿਆ ਕਿ ਇਹ ਮੁਸਕਰਾਹਟ ਇੱਕ ਦਿਨ ਸਦਾ ਲਈ ਖਾਮੋਸ਼ ਹੋ ਜਾਵੇਗੀ। 22 ਅਪ੍ਰੈਲ ਦੀ ਦੁਪਹਿਰ ਜਦੋਂ ਸੈਲਾਨੀ ਬੈਸਰਨ ਮੀਡੋ ਦੀ ਹਰਿਆਲੀ ਵਿੱਚ ਖੁਸ਼ੀਆਂ ਮਨਾ ਰਹੇ ਸਨ, ਤਾਂ 6-7 ਅਣਪਛਾਤੇ ਹਮਲਾਵਰ ਜੰਗਲ ਵਿੱਚੋਂ ਨਿਕਲੇ, ਜਿਨ੍ਹਾਂ ਦੇ ਕੋਲ ਵੱਡੇ ਹਥਿਆਰ ਸੀ। ਸਰਵਿਸ ਦੇ ਮੁਤਾਬਿਕ ਉਹਨਾਂ ਨੇ ਸੈਲਾਨੀਆਂ ਦੇ ਨਾਂ ਅਤੇ ਧਰਮ ਪੁੱਛੇ, ਕੁਝ ਨੂੰ ਕਲਮਾ ਪੜ੍ਹਨ ਲਈ ਵੀ ਕਿਹਾ ਅਤੇ ਗੈਰ ਮੁਸਲਮਾਨਾਂ ਨੂੰ ਨਿਸ਼ਾਨਾ ਬਣਾਇਆ। ਇਸ ਹੰਗਾਮੇ ਵਿੱਚ ਅਦਿਲ ਨੇ ਹਿੰਮਤ ਦੀ ਮਿਸਾਲ ਪੇਸ਼ ਕੀਤੀ। ਉਸਨੇ ਇੱਕ ਅਣਪਛਾਤੇ ਹਮਲਾਵਰ ਦੀ ਰਾਈਫਲ ਖੋਹਣ ਦੀ ਕੋਸ਼ਿਸ਼ ਕੀਤੀ ਤਾਂ ਜੋ ਸੈਲਾਨੀਆਂ ਨੂੰ ਬਚਾਇਆ ਜਾ ਸਕੇ, ਪਰ ਇਸ ਜਜ਼ਬੇ ਦੀ ਕੀਮਤ ਉਸ ਨੂੰ ਆਪਣੀ ਜਾਨ ਨਾਲ ਚੁਕਾਉਣੀ ਪਈ। ਅਦਿਲ ਨੂੰ ਗੋਲੀਆਂ ਮਾਰੀਆਂ ਗਈਆਂ ਅਤੇ ਉਹ ਸੈਲਾਨੀਆਂ ਦੀ ਢਾਲ ਬਣਦਾ ਹੋਇਆ ਸ਼ਹੀਦ ਹੋ ਗਿਆ। ਅਦਿਲ ਦੇ ਮਾਤਾ, ਜਿਸ ਦਾ ਦਿਲ ਆਪਣੇ ਇਕਲੌਤੇ ਪੁੱਤ ਦੀ ਮੌਤ ਨਾਲ ਟੁੱਟ ਚੁੱਕਾ ਸੀ, ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਵਾਇਰਲ ਇੰਟਰਵਿਊ ਦੇ ਵਿੱਚ ਰੋਂਦੇ ਹੋਏ ਕਿਹਾ ਕਿ ਮੇਰਾ ਅਦਿਲ ਸਾਰੇ ਪਰਿਵਾਰ ਦਾ ਸਹਾਰਾ ਸੀ। ਉਸਨੇ ਸੈਲਾਨੀਆਂ ਨੂੰ ਬਚਾਉਣ ਲਈ ਜਾਨ ਦੇ ਦਿੱਤੀ, ਪਰ ਕਿਸੇ ਵੱਡੇ ਨਿਊਜ਼ ਚੈਨਲ ਨੇ ਮੇਰੇ ਪੁੱਤ ਦਾ ਨਾਮ ਨਹੀਂ ਲਿਆ। ਉਹਨਾਂ ਦੀਆਂ ਅੱਖਾਂ ਵਿੱਚ ਦਰਦ ਅਤੇ ਮਾਣ ਸੀ, ਦਰਦ ਆਪਣੇ ਪੁੱਤ ਦੀ ਜੁਦਾਈ ਦਾ ਅਤੇ ਮਾਣ ਉਸ ਦੀ ਵੀਰਤਾ ਤੇ। ਅਦਿਲ ਦੇ ਪਿਤਾ ਸੈਯਦ ਹੈਦਰ ਹੁਸੈਨ ਨੇ ਵੀ ਕਿਹਾ ਕਿ ਸਾਨੂੰ ਸ਼ਾਮ ਨੂੰ ਪਤਾ ਲੱਗਿਆ ਕਿ ਸਾਡਾ ਅਦਿਲ ਹੁਣ ਨਹੀਂ ਰਿਹਾ, ਉਹ ਸੈਲਾਨੀਆਂ ਨੂੰ ਬਚਾਉਂਦਾ ਸ਼ਹੀਦ ਹੋ ਗਿਆ। ਆਦਿਲ ਦੀ ਕੁਰਬਾਨੀ ਕਸ਼ਮੀਰੀਅਤ ਦੀ ਉਸ ਰੂਹ ਦੀ ਮਿਸਾਲ ਹੈ ਜੋ ਮਹਿਮਾਨਾਂ ਨੂੰ ਆਪਣਾ ਮੰਨਦੀ ਹੈ। ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਆਦਿਲ ਦੇ ਅੰਤਿਮ ਸੰਸਕਾਰ ਵਿੱਚ ਸ਼ਾਮਲ ਹੋ ਕੇ ਕਿਹਾ, ਆਦਿਲ ਨੇ ਸੈਲਾਨੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਸਰਕਾਰ ਉਸ ਦੇ ਪਰਿਵਾਰ ਨਾਲ ਖੜੇਗੀ। ਸੈਂਕੜੇ ਸਥਾਨਕ ਲੋਕ ਆਦਿਲ ਦੇ ਅੰਤਿਮ ਸੰਸਕਾਰ ਵਿੱਚ ਸ਼ਾਮਲ ਹੋਏ, ਜਿਸ ਨੇ ਦਿਖਾਇਆ ਕਿ ਆਦਿਲ ਸਿਰਫ ਆਪਣੇ ਪਰਿਵਾਰ ਦਾ ਨਹੀਂ, ਸਗੋਂ ਪੂਰੇ ਕਸ਼ਮੀਰ ਦਾ ਹੀਰੋ ਸੀ।
ਆਦਿਲ ਦੀ ਮਾਂ ਦੀ ਪੁਕਾਰ ਸਾਨੂੰ ਸਵਾਲ ਪੁੱਛਣ ਲਈ ਮਜਬੂਰ ਕਰਦੀ ਹੈ ਕਿ ਇੱਕ ਅਜਿਹੇ ਵੀਰ ਦੀ ਕਹਾਣੀ ਕਿਉਂ ਅਣਸੁਣੀ ਰਹਿ ਗਈ। ਅਸੀਂ ਇਸ ਚੈਨਲ ਦੇ ਰਾਹੀਂ ਆਦਿਲ ਦੀ ਵੀਰਤਾ ਨੂੰ ਸਲਾਮ ਕਰਦੇ ਹਾਂ। ਉਸ ਦੀ ਕੁਰਬਾਨੀ ਸਾਨੂੰ ਸਿਖਾਉਂਦੀ ਹੈ ਕਿ ਧਰਮ, ਜਾਤ ਜਾਂ ਖੇਤਰ ਦੀਆਂ ਸਰਹੱਦਾਂ ਤੋਂ ਉੱਪਰ ਇਨਸਾਨੀਅਤ ਸਭ ਤੋਂ ਵੱਡੀ ਹੈ। ਆਦਿਲ ਨੇ ਸੈਲਾਨੀਆਂ ਨੂੰ ਆਪਣੇ ਮਹਿਮਾਨ ਮੰਨਿਆ ਅਤੇ ਉਹਨਾਂ ਦੀ ਸੁਰੱਖਿਆ ਲਈ ਆਪਣੀ ਜਾਨ ਦੇ ਦਿੱਤੀ।